ਹੈਲੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਕੁਝ ਬੋਲੀਆਂ ਮੈਂ ਬਾਬਲ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ, ਉਹ ਸੁਣਾਉਣ ਜਾ ਰਹੀ ਹਾਂ ਥੋੜ੍ਹੀਆਂ ਜਿਹੀਆਂ। ਪਹਿਲਾਂ ਮੈਂ ਵੀਰ ਦੇ ਵੀਰ ਦੀਆਂ ਬੋਲੀਆਂ ਸੁਣਾਈਆਂ ਸੀਗੀਆਂ ਪਿਛਲੀ ਵੀਡੀਓ 'ਚ, ਜੋ ਤੁਸੀਂ ਕਾਫੀ ਪਸੰਦ ਕੀਤੀਆਂ। ਚਲੋ ਮੈਂ ਸ਼ੁਰੂਆਤ ਕਰਦੀ ਹਾਂ। ਜੋ ਮੇਰੇ ਇਹ ਬੋਲੀ ਤਾਂ ਨਹੀਂ ਹੈ, ਇੱਕ ਗੀਤ ਦਾ ਹੈਗਾ ਪੈਰਾ, ਉਸ ਨੂੰ ਮੈਂ ਮੇਰੇ ਬਹੁਤ ਜ਼ਿਆਦਾ ਬਾਬਲ ਦੇ ਵਾਸਤੇ ਹੈ, ਬਹੁਤ ਜ਼ਿਆਦਾ ਮੈਨੂੰ ਅੱਛਾ ਲੱਗਦਾ। ਉਹ ਬੱਚੀ ਨੇ ਗਾਇਆ ਵੀ ਬਹੁਤ ਸੋਹਣਾ, ਜਿੰਨੀ ਵਾਰੀ ਸੁਣੋ ਸਾਰਿਆਂ ਨੂੰ ਸੋਹਣਾ ਲੱਗਦਾ। ਚਲੋ ਮੈਂ ਸੁਣਾਉਂਦੀ ਹਾਂ, ਕਿਉਂਕਿ ਬਾਬਲ ਦੇ ਨਾਲ ਜੁੜੀਆਂ ਹੋਈਆਂ ਬੋਲੀਆਂ ਮੈਂ ਸੁਣਾਉਣ ਜਾ ਰਹੀ ਹਾਂ ਅੱਜ ਤੁਹਾਨੂੰ। ਚੰਗੀਆਂ ਲੱਗੀਆਂ ਤਾਂ ਸ਼ੇਅਰ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਜੇ, ਪਲੀਜ਼ ਪਲੀਜ਼ ਜ਼ਰੂਰ ਕਰਿਆ ਕਰੋ। ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਲਿਖੀਆਂ ਨਸੀਬਾਂ ਦੀਆਂ ਝੋਲੀ ਦੇ ਵਿੱਚ ਪੈ ਗਈਆਂ, ਬਾਬਲ ਮੇਰੀਆਂ ਗੁੱਡੀਆਂ ਹੋ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਲਿਖੀਆਂ ਨਸੀਬਾਂ ਦੀਆਂ ਝੋਲੀ ਦੇ ਵਿੱਚ ਪੈ ਗਈਆਂ, ਬਾਬਲ ਮੇਰੀਆਂ ਗੁੱਡੀਆਂ। ਕਿਤੇ ਨਿੰਦਿਆ ਨਾ ਜਾਵੇ ਬਾਬਲ ਦੇਸ਼ਾਂ ਦਾ ਰਾਜਾ, ਕਿਤੇ ਨਿੰਦਿਆ ਨਾ ਜਾਵੇ ਬਾਬਲ ਦੇਸ਼ਾਂ ਦਾ ਰਾਜਾ, ਕਿਤੇ ਨਿੰਦਿਆ ਨਾ ਜਾਵੇ। ਨੀ ਉੱਚਾ ਖੇੜਾ ਨੀ ਨੀਵਾਂ ਖੇੜਾ, ਨੀ ਉੱਚਾ ਖੇੜਾ ਨੀ ਨੀਵਾਂ ਖੇੜਾ, ਮੇਰੇ ਬਾਪ ਦੇ ਬਰੋਬਰ ਨੀ ਬੋਲੂ ਕਿਹੜਾ, ਮੇਰੇ ਬਾਪ ਦੇ ਬਰੋਬਰ ਨੀ ਖੜੂ ਕਿਹੜਾ, ਮੇਰੇ ਬਾਪ ਦੇ ਬਰੋਬਰ ਨੀ ਬੋਲੂ ਕਿਹੜਾ, ਮੇਰੇ ਬਾਪ ਦੇ ਬਰੋਬਰ ਨੀ ਬੋਲੂ ਕਿਹੜਾ।
ਨੀ ਹਰਾ ਪੋਣਾ ਨੀ ਪੀਲਾ ਪੋਣਾ, ਨੀ ਹਰਾ ਪੋਣਾ ਨੀ ਪੀਲਾ ਪੋਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਨੀ ਹਰਾ ਗਜਰਾ ਨੀ ਪੀਲਾ ਗਜਰਾ, ਨੀ ਹਰਾ ਗਜਰਾ ਨੀ ਪੀਲਾ ਗਜਰਾ, ਮੇਰੇ ਬਾਪ ਦਾ ਜਵਾਈ ਨੀ ਬੜਾ ਖਚਰਾ, ਮੇਰੇ ਬਾਪ ਦਾ ਜਵਾਈ ਨੀ ਬੜਾ ਖਚਰਾ, ਮੇਰੇ ਬਾਪ ਦਾ ਜਵਾਈ ਨੀ ਬੜਾ ਖਚਰਾ। ਵੀਰ ਮੇਰੇ ਨੇ ਮਹਿਲ ਪਵਾਇਆ, ਵੀਰ ਮੇਰੇ ਨੇ ਮਹਿਲ ਪਵਾਇਆ, ਉੱਤੇ ਪਵਾਇਆ ਚਵਾਰਾ, ਨੀ ਚਵਾਰੇ ਦੇ ਵਿੱਚ ਪਲੰਗ ਢਾਇਆ, ਚਵਾਰੇ ਦੇ ਵਿੱਚ ਪਲੰਗ ਢਾਇਆ, ਚਿੱਟਾ ਖੇਸ ਵਿਛਾਇਆ, ਚੌਦ੍ਹਵੀਂ ਦਾ ਚੰਦ ਚੜ੍ਹਿਆ, ਘਰ ਬਾਪ ਦਾ ਜਵਾਈ ਆਇਆ, ਚੌਦ੍ਹਵੀਂ ਦਾ ਚੰਦ ਚੜ੍ਹਿਆ, ਘਰ ਬਾਪ ਦਾ ਜਵਾਈ ਆਇਆ, ਚੌਦ੍ਹਵੀਂ ਦਾ ਚੰਦ ਚੜ੍ਹਿਆ। ਤਾਈਆਂ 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 ਅੱਜ ਘਰ ਬਾਬਲ ਦੇ ਲਾਗੀ ਦੇਣ ਵਧਾਈਆਂ, ਅੱਜ ਕੱਲ੍ਹ ਬਾਬਲ ਦੇ ਲਾਗੀ ਦੇਣ ਵਧਾਈਆਂ, ਅੱਜ ਘਰ ਬਾਬਲ ਦੇ ਲਾਗੀ ਦੇਣ ਵਧਾਈਆਂ, ਅੱਜ ਘਰ ਬਾਬਲ ਦੇ। ਵੀਰ ਘਰ ਪੁੱਤ ਜੰਮਿਆ, ਬਾਬਲ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ, ਬਾਬਲ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਬੱਲੇ ਬੱਲੇ ਵੇ ਵੀਰ ਘਰ ਪੁੱਤ ਜੰਮਿਆ, ਚੰਨ ਚੜ੍ਹਿਆ ਬਾਪ ਦੇ ਖੇੜੇ, ਵੀਰ ਘਰ ਪੁੱਤ ਜੰਮਿਆ, ਚੰਦ ਚੜ੍ਹਿਆ ਬਾਪ ਦੇ ਖੇੜੇ, ਵੀਰ ਘਰ ਪੁੱਤ ਜੰਮਿਆ। ਵੀਰ ਘਰ ਪੁੱਤ ਜੰਮਿਆ, ਚੰਦ ਚੜ੍ਹਿਆ ਬਾਪ ਦੇ ਖੇੜੇ, ਵੀਰ ਘਰ ਪੁੱਤ ਜੰਮਿਆ। ਸੁਣ ਨੀ ਕੁੜੀਏ ਨਥਨੀ ਵਾਲੀਏ, ਨਥਨੀ ਨਾ ਚਮਕਾਈਏ, ਨੀ ਖੂਹ ਟੋਬੇ ਤੇ ਚਰਚਾ ਹੁੰਦੀ, ਖੂਹ ਟੋਬੇ ਤੇ ਚਰਚਾ ਹੁੰਦੀ, ਚਰਚਾ ਨਾ ਕਰਵਾਈਏ, ਆਪਣੇ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਆਪਣੇ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਆਪਣੇ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਆਪਣੇ ਦਾ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਆਪਣੇ ਬਾਬਲ ਦੀ।
ਦੂਰ ਨਾ ਵਿਆਹੀਂ ਬਾਬਲਾ। ਇਸ ਦੂਰ ਦੇ ਦੁੱਖੜੇ ਬਥੇਰੇ, ਦੂਰ ਨਾ ਵਿਆਹੀਂ ਬਾਬਲਾ। ਇਸ ਦੂਰ ਦੇ ਦੁੱਖੜੇ ਬਥੇਰੇ, ਦੂਰ ਨਾ ਵਿਆਹੀਂ ਬਾਬਲਾ। ਬਾਬਲੇ ਨੇ ਵਰ ਟੋਲਿਆ, ਸਾਡੀ ਗੁੱਤ ਦੇ ਪਰਾਂਦੇ ਨਾਲੋਂ ਛੋਟਾ। ਬਾਬਲੇ ਨੇ ਵਰ ਟੋਲਿਆ, ਮੇਰੀ ਗੁੱਤ ਦੇ ਪਰਾਂਦੇ ਨਾਲੋਂ ਛੋਟਾ। ਬਾਬਲੇ ਨੇ ਵਰ ਟੋਲਿਆ। ਦੋਸਤੋ, ਇੰਨੀਆਂ ਕੁ ਬੋਲੀਆਂ ਸੁਣਾਉਂਗੀ ਮੈਂ। ਬੋਲੀਆਂ ਤਾਂ ਬਥੇਰੀਆਂ ਆ, ਜ਼ਿਆਦਾ ਨਾ ਕਰਦੇ ਹੋਏ, ਜ਼ਿਆਦਾ ਲੰਮੀ ਵੀਡੀਓ ਨਹੀਂ ਕਰਨੀ। ਅਤੇ ਇਹ ਪਸੰਦ ਆਈਆਂ ਤੇ ਜ਼ਰੂਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਆ ਜੇ। ਫਿਰ ਅਗਲੀ ਵੀਡੀਓ ਦੇ ਨਾਲ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗੀ। ਅੱਜ ਵਾਸਤੇ ਇੰਨਾ ਹੀ, ਫਿਰ ਮਿਲਾਂਗੇ। ਰਾਜੀ ਖੁਸ਼ੀ ਰਹੋ, ਜਿਉਂਦੇ ਵਸਦੇ ਰਹੋ, ਮੇਰੀਆਂ ਵੀਡੀਓ ਦੇਖਦੇ ਰਹੋ।